ਹੈਗਾ ਜਿਹੜੇ ਖੇਡ ਅੱਡੇ ਉਹ ਰਿਪੀਟ ਨਹੀਂ ਹੋਣਗੇ। ਇਹ ਖੇਡ ਅੱਡੇ ਤੁਸੀਂ ਉੱਠੋ ਆਪਣੇ, ਉੱਠੋ, ਤੁਸੀਂ ਉੱਠੋ ਜੀ। ਤੁਸੀਂ ਕਿਉਂ ਨਹੀਂ ਖੇਡ? ਵੱਢੋ, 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 ਚਾਰ। ਮੈਂ ਜਿੰਨਾ ਜਿਹੜਾ ਕਾਊਂਟ ਬੋਲਤਾ, ਓਨੀ ਵਾਰੀ ਉਸ ਸ਼ਬਦ ਨੂੰ ਰਿਪੀਟ ਕਰਨਾ ਹੈ। ਠੀਕ ਹੈ ਜੀ? ਕਲੀਅਰ ਹੈ?
ਛੱਡੋ, ਕੋਹੜ, ਵੱਢੋ, ਦੋ। ਨਸ਼ੇ। ਨਸ਼ੇ ਛੱਡੋ, ਛੱਡੋ, ਕੋਹੜ, ਕੋਹੜ, ਵੱਢੋ, ਵੱਢੋ, ਵੱਢੋ। ਛੱਡੋ, ਕੋਹੜ, ਕੋਹੜ, ਦੋ। ਨਸ਼ੇ।
ਆ ਜਾਓ। 2। ਤੁਸੀਂ 2 ਬੋਲਣਾ ਸੀ ਹੁਣ। 1 ਇੱਥੋਂ ਸ਼ੁਰੂ ਕਰਾਂਗੇ ਜੀ।
ਨਸ਼ੇ, ਕੋਹੜ, ਵੱਢੋ, ਵੱਢੋ। ਨਸ਼ੇ, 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 ਛੱਡੋ, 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 ਕੋਹੜ, ਕੋਹੜ, ਵੱਢੋ।
ਆ ਜਾਓ। ਨਸ਼ੇ ਛੱਡੋ, ਕੋਹੜ ਵੱਢੋ। ਹੱਥ ਖੜਾ ਕਰੋ ਵੀ ਜਿਹੜਾ ਨਸ਼ਾ ਕਰਦਾ ਹੈ। ਕੋਈ ਨਹੀਂ ਕਰਦਾ? Very good. ਤੇ ਅਸੀਂ ਇਸ ਕੰਮ ਤੋਂ ਆਪਦੇ ਆਪ ਨੂੰ, ਇਸ ਕੰਮ ਤੋਂ ਆਪਦੇ ਆਪ ਨੂੰ ਬਚਾ। ਦੋ, ਆਊਟ ਹੋ ਗਏ। ਨਸ਼ੇ। ਆ ਜਾਓ ਜੀ। ਇੱਥੇ ਹੀ ਆ ਕਿ ਨਹੀਂ ਹੈਗੀ? ਉਸ ਗੇਮ ਦੇ ਵਿੱਚ ਆਪਦੇ ਆਪ ਨੂੰ ਰੱਖਿਆ ਹੋਇਆ ਜਾਂ? ਅੱਛਾ, ਤੁਹਾਡੇ ਸਾਰਿਆਂ ਚੋਂ ਕਿਸੇ ਦਾ ਧਿਆਨ ਇਹਨਾਂ ਵੱਲ ਸੀਗਾ ਜਿਹੜੇ ਹੱਸਦੇ ਪਏ ਸੀ, ਜਿਹੜੇ ਗੇਮ ਖੇਡਣ ਆਏ? ਨਹੀਂ ਨਾ, ਤੁਹਾਡਾ ਧਿਆਨ ਤਾਂ ਅੱਖਰ ਸੁਣਨ ਤੇ ਹੀ ਸੀ। ਸੁਣਨ ਤੇ।
ਐਕਟੀਵਿਟੀ ਦਾ ਇੱਕ ਕੁਐਸਚਨ ਲਿਖ ਲਿਆ ਬॉयਜ਼? ਸਿੱਧੇ ਹੋ ਜਾਓ। ਅਗਲਾ ਕੁਐਸਚਨ ਲਿਖੋ ਬੇਟੇ। ਪਹਿਲਾਂ ਉਹ ਸ਼ਲੋਕ ਲਿਖਾਇਆ ਸੀਗਾ ਅੱਧਾ। ਪਹਿਲਾ ਕੁਐਸਚਨ ਸੀਗਾ ਬੇਟੇ ਸ਼ਲੋਕ।
ਉੱਥੇ ਉਹਨਾਂ ਨੂੰ ਇੱਕ ਕੋਢਾ ਨਾਂ ਦਾ ਰਾਖਸ਼ ਮਿਲਿਆ। ਉਹ ਭਾਈ ਮਰਦਾਨਾ ਜੀ ਨੂੰ ਖਾਣ ਲਈ ਤੇਲ ਗਰਮ ਕਰ ਰਿਹਾ ਸੀ। ਜਦੋਂ ਉਹ ਕੋਢਾ ਰਾਖਸ਼ ਭਾਈ ਮਰਦਾਨਾ ਜੀ ਨੂੰ ਤਲ ਕੇ ਖਾਣ ਲੱਗਾ ਤਾਂ ਭਾਈ ਉਦੋਂ ਉਸ ਵੇਲੇ ਇੱਕੋ ਦਮ ਹੀ ਸ੍ਰੀ ਗੁਰੂ ਨਾਨਕ
ਸ੍ਰੀ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦੇ ਜਿੰਨੇ ਵੀ ਅਹੁਦੇਦਾਰ ਅਤੇ ਸੇਵਾਦਾਰ ਇੱਥੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਨ। ਪਿਆਰੇ ਬੱਚਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦੇ ਨਾਲ ਹੀ ਮੋਦੀ ਖਾਨਾ ਚਲਾਇਆ ਜਾ ਰਿਹਾ, ਜਿਸ ਤੋਂ ਲੋਕ ਵੱਖ-ਵੱਖ ਸਮੇਂ ਰੋਜ਼ਾਨਾ ਹੀ ਆਪਦੀਆਂ ਲੋੜਾਂ ਪੂਰੀਆਂ ਕਰਦੇ ਨੇ। ਪਰੰਤੂ ਸਭ ਤੋਂ ਵੱਧ ਜਿਹੜਾ ਚੰਗਾ ਲੱਗਿਆ ਨਾ, ਉਹ ਆਏ ਸਾਲ ਬੱਚਿਆਂ ਵਾਸਤੇ ਜੋ ਸਮਰ ਕੈਂਪ ਲਾਉਂਦੇ ਨੇ, ਉਹ ਬਹੁਤ ਹੀ ਵਧਾਈ ਦੇ ਪਾਤਰ ਨੇ ਔਰ ਬਹੁਤ ਖੁਸ਼ੀ ਦੀ ਗੱਲ ਆ। ਕਿੰਨੇ ਬੱਚੇ ਆਏ ਆ ਨਾ ਜਿਹੜੇ ਪਿਛਲੇ ਸਾਲ ਵੀ ਸਮਰ ਕੈਂਪ ਦੇ ਵਿੱਚ ਹਾਜ਼ਰ ਸੀ? ਤੁਸੀਂ ਪਿਛਲੇ ਸਾਲ ਕੀ ਸਿੱਖਿਆ ਤੇ ਅੱਜ 4 ਦਿਨ ਹੋਏ ਆ ਜਾਂ 5 ਦਿਨ ਹੋਏ?
29 ਤਰੀਕ ਨੂੰ ਸ਼ੁਰੂ ਹੋਇਆ ਜੀ।
29 ਤਰੀਕ ਤੋਂ, ਅੱਛਾ, ਇੱਕ ਹਫ਼ਤਾ ਹੋ ਗਿਆ।
ਇਹ ਤਾਂ ਨੌਵਾਂ ਦਸਵਾਂ ਦਿਨ ਹੈ।
ਇਸ ਦੇ ਵਿੱਚ ਸਭ ਤੋਂ ਚੰਗੀ ਗੱਲ ਤੁਸੀਂ ਕੀ ਸਿੱਖੀ ਆ?
ਕੋਈ ਬੇਟਾ ਹੁਣ ਤੱਕ ਵਧੀਆ ਲੱਗਿਆ ਹੋਵੇ ਉਹ ਦੱਸ ਦਿਓ ਕੋਈ ਵੀ ਚੀਜ਼।
ਜਾਂ ਪਿਛਲੇ ਸਾਲ ਵਧੀਆ ਗੱਲ ਲੱਗੀ ਹੋਵੇ, ਸਿੱਖਿਆ ਦਾਇਕ ਹੋਵੇ, ਇਸ ਹਫ਼ਤੇ ਦੇ ਵਿੱਚ ਤੁਸੀਂ ਕੀ ਸਿੱਖਿਆ?
ਹਾਂਜੀ ਹਾਂਜੀ, ਆ ਜਾਓ ਭੱਜ ਕੇ। ਹਾਂਜੀ ਬੇਟਾ, ਜਲਦੀ ਬੇਟਾ, ਵਧੀਆ ਮੌਕਾ ਮਿਲਦਾ ਬੇਟਾ ਤੁਹਾਨੂੰ। ਆ ਜਾਓ ਭੱਜ ਕੇ ਆ ਗਏ ਤੁਸੀਂ। ਚਲੋ।
ਨਾਲ ਖਿੱਚ ਲਓ ਜੀ। ਨਾਲ ਖੜ ਜਾਓ ਬੇਟਾ, ਇੱਕ ਮਿੰਟ ਖੜ ਜਾਓ, ਚਾਰ ਪੰਜ ਜਣੇ।
ਮੈਂ ਕੋਈ ਨਹੀਂ, ਵੀਡੀਓ ਬਣੀ ਜਾਂਦੀ, ਵੀਡੀਓ ਦੇ ਦਿਓ ਇਹਨਾਂ ਨੂੰ।
ਕੁਝ ਕਰਨਾ ਹੈ, ਮੈਂ ਕੁਝ ਕਰਨਾ ਹੈ। ਜਿੱਤ ਸੋਚਾਂਗੇ, ਜਿੱਤ ਸੋਚਾਂਗੇ, ਸਾਡਾ ਉਦੇ, ਸਾਡਾ ਉਦੇ। ਆਓ ਰਲ ਮਿਲ ਮੋਰਚਾ ਲਾਈਏ, ਆਓ ਰਲ ਮਿਲ ਮੋਰਚਾ ਲਾਈਏ। ਅੱਗ ਲੱਗ ਜਾਵੇ ਇਸ
ਗਰਮੀ ਗਰਮੀ ਕਰੇ, ਸਰਦੀ ਸਰਦੀ।
ਬੋਲੇ ਸੋ ਨਿਹਾਲ। ਬੇਟਾ ਬੇਟਾ ਸਾਰਿਆਂ ਨੇ ਨਹੀਂ ਉੱਠਣਾ ਬੇਟਾ, ਇਧਰੋਂ ਇੱਕ ਲਾਈਨ ਜਾ ਰਹੀ ਹੈ, ਵਾਰੀ ਸਿਰ ਉੱਠਣਾ ਬੇਟਾ, ਵਾਰੀ ਸਿਰ। ਇਹਨਾਂ ਆਪਣੀ ਵਾਰੀ ਸਿਰ ਰਿਫਰੈਸ਼ਮੈਂਟ ਲਵਾਂਗੇ ਆਪਾਂ, ਇੰਜੋਏ ਕਰਾਂਗੇ ਵਧੀਆ। ਹਜੇ ਹਾਂ ਬੇਟਾ, ਕਿਸੇ ਵੀ ਬॉयਜ਼ ਨੇ ਉੱਠਣਾ ਨਹੀਂ, ਪਹਿਲਾਂ ਗਰਲਸ ਜਾਣਗੀਆਂ। ਬੈਠੋ ਬੇਟਾ, ਬਹਿ ਜਾਓ।
ਆਹੀ ਸੇਵਾ ਕਰੀ ਦੀ ਆ, ਸੇਵਾ ਕਰੀ ਦੀ ਹੈ ਜੀ।
ਸਾਹਿਬ ਆਏ ਨਹੀਂ ਕਿ ਆਪਣੇ ਸਟੱਡੀ ਸਰਕਲ ਤੋਂ? ਆਜੋ ਆਜੋ, ਆਉਣਗੇ ਤੁਹਾਡਾ ਇੰਤਜ਼ਾਰ।
ਹਾਂਜੀ ਪ੍ਰਧਾਨ ਜੀ, ਜੋ ਅੱਜ ਗੁਰੂ ਗੋਬਿੰਦ ਸਟੱਡੀ ਸਰਕਲ ਵੱਲੋਂ ਆਪਣਾ ਸਮਰ ਕੈਂਪ ਲੱਗਾ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਇਹ ਕਹਿਣਾ ਚਾਹੁੰਦਾ ਜੀ ਭਾਈ ਸਾਹਿਬ ਕਿ ਅੱਜ ਦਾ ਜਿਹੜਾ ਪ੍ਰੋਗਰਾਮ ਸੀਗਾ, ਬਹੁਤ ਹੀ ਵਧੀਆ ਸੀ ਔਰ ਬੜੀ ਖੁਸ਼ੀ ਹੋਈ। ਸੰਧੂ ਸਾਹਿਬ ਨੇ ਰਿਫਰੈਸ਼ਮੈਂਟ ਦਿੱਤੀ, ਬੱਚਿਆਂ ਨੂੰ ਦੇਖ ਕੇ ਬੜੀ ਖੁਸ਼ੀ ਹੋਈ। ਬੱਚੇ ਆਪਦਾ ਬੜੇ ਲਗਨ ਨਾਲ ਪੜ੍ਹ ਰਹੇ ਹੈਗੇ ਆ ਔਰ ਇੰਜੋਏ ਕਰ ਰਹੇ ਆ ਤੇ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦਾ ਬਹੁਤ ਬਹੁਤ ਧੰਨਵਾਦ।
ਅੱਜ ਮਿਤੀ 6 ਜੂਨ 2025 ਅਸੀਂ ਪਹੁੰਚੇ ਹਾਂ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵਿਖੇ। ਇੱਥੇ ਜੋ ਬੱਚਿਆਂ ਦਾ ਸਮਰ ਕੈਂਪ ਚੱਲਦਾ ਹੈਗਾ, ਉਹ 'ਚ ਬੱਚਿਆਂ ਨੂੰ ਨੈਤਿਕਤਾ ਦਾ ਪਾਠ ਪੜ੍ਹਾਇਆ ਜਾਂਦਾ ਤਾਂ ਕਿ ਉਹ ਜਾ ਕੇ ਸਮਾਜ ਦੇ ਵਿੱਚ ਇੱਕ ਚੰਗਾ ਸਮਾਜ ਸਿਰਜ ਸਕਣ, ਉਹ ਚੰਗੀ ਸਮਾਜ ਨੂੰ ਸੇਧ ਦੇ ਸਕਣ। ਤਾਂ ਅਸੀਂ ਵੀ ਅੱਜ ਇੱਥੇ ਪਹੁੰਚੇ ਸੀ ਇਹਨਾਂ ਬੱਚਿਆਂ ਨਾਲ, ਅਸੀਂ ਵੀ ਇਹਨੂੰ ਅਟੈਂਡ ਕੀਤਾ, ਬੜਾ ਮਜ਼ਾ ਆਇਆ। ਬਹੁਤ ਚੰਗਾ ਉਪਰਾਲਾ ਸਟੱਡੀ ਸਰਕਲ ਦਾ ਔਰ ਇਹਨੂੰ ਬਹੁਤ ਦੂਰ ਦੂਰ ਤੱਕ ਇਹਨੂੰ ਫੈਲਾਉਣਾ ਚਾਹੀਦਾ। ਉਹਦੇ ਵਾਸਤੇ ਅਸੀਂ ਵੀ ਉਪਰਾਲੇ ਕਰਾਂਗੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਲਈ। ਔਰ ਦੂਜੀ ਗੱਲ ਅਗਲੇ ਵੀ ਇਸ ਸਮਰ ਕੈਂਪ ਦੇ ਵਿੱਚ ਇੱਕ ਇਹ ਵੀ ਹੁੰਦਾ ਕਿ ਬੱਚਿਆਂ ਨੂੰ ਰਿਫਰੈਸ਼ਮੈਂਟ ਦਿੱਤੀ ਜਾਂਦੀ ਸੀ ਤਾਂ ਕਿ ਉਹ ਜ਼ਿਆਦਾ ਸਮਾਂ ਜਿਹੜਾ ਬੈਠਦੇ ਜੋ ਉਹਦੇ ਵਾਸਤੇ ਉਹ ਰਿਫਰੈਸ਼ਮੈਂਟ, ਤੋਂ ਉਹ ਰਿਫਰੈਸ਼ਮੈਂਟ ਦਾ ਜਿਹੜਾ ਉਪਰਾਲਾ ਕੀਤਾ, ਸਾਡੇ ਨਾਲ ਜੁੜੇ ਸਾਡੇ ਹੀਰੇ ਗਰੁੱਪ ਦੇ ਸਾਥੀ ਜੁੜੇ ਦਲਜਿੰਦਰ ਸਿੰਘ ਸੰਧੂ ਜੀ, ਸਾਡੇ ਹੀਰੇ ਵੈਲਫੇਅਰ ਗਰੁੱਪ ਦੇ ਸਾਥੀ ਹੈ। ਇਹਨਾਂ ਦਾ ਉਪਰਾਲਾ ਸੀ ਬੱਚਿਆਂ ਨੂੰ ਰਿਫਰੈਸ਼ਮੈਂਟ ਦਾ ਔਰ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਵੀ ਇਹੋ ਜਿਹੇ ਉਪਰਾਲੇ ਕਰਦੇ ਸੀ।
ਹਾਂਜੀ ਸੰਧੂ ਸਾਹਿਬ।
ਮੈਂ ਤੁਹਾਡੇ ਮਾਧਿਅਮ ਰਾਹੀਂ ਦੇਖ ਤੇ ਸੁਣ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਕਿ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਪਿਛਲੇ ਮਹੀਨੇ ਦਸਤਾਰਬੰਦੀ ਕੈਂਪ ਲਾਇਆ ਗਿਆ ਸੀ, ਜਿਸ ਵਿੱਚ ਬਹੁਤ ਬੱਚਿਆਂ ਨੇ ਦਸਤਾਰਾਂ ਸਿੱਖੀਆਂ ਔਰ ਧਰਮ, ਵਿਰਸੇ ਤੇ ਵਿਰਾਸਤ ਨਾਲ ਜੁੜੇ। ਇਸੇ ਹੀ ਤਰ੍ਹਾਂ ਇੱਕ ਸਮਰ ਕੈਂਪ ਲਾਇਆ ਗਿਆ, ਜਿਸ ਵਿੱਚ ਗਿਣਤੀ ਕੋਈ ਅੰਦਾਜ਼ਨ 425, 450 ਸੀ ਔਰ ਉਹਦੇ ਵਿੱਚ ਨੈਤਿਕ ਸਿੱਖਿਆ, ਸਮਾਜਿਕ ਸਿੱਖਿਆ, ਬੱਚਿਆਂ ਨੂੰ ਧਰਮ ਨਾਲ ਜੋੜਨ ਦੀ ਔਰ ਚੰਗੇ ਇਨਸਾਨ ਬਣਨ ਦੀ ਸਿੱਖਿਆ ਦਿੱਤੀ ਗਈ। ਔਰ ਇਸ ਲਈ ਮੈਂ ਸਮਝਦਾ ਵੀ ਇਹ ਬਹੁਤ ਵੱਡਾ ਵਡਮੁੱਲਾ ਕਾਰਜ ਹੈ ਔਰ ਇਸ ਕਾਰਜ ਦੇ ਨਾਲ ਜਦੋਂ ਬੱਚੇ ਇਹਨਾਂ ਕੰਮਾਂ, ਇਹਨਾਂ ਦੇ ਨਕਸ਼ੇ ਕਦਮ 'ਤੇ ਚੱਲਣਗੇ, ਉਹ ਕੁਦਰਤੀ ਆ ਵੀ ਉਹ ਨਸ਼ਿਆਂ ਤੋਂ ਦੂਰ ਰਹਿਣਗੇ ਤੇ ਇੱਕ ਤੰਦਰੁਸਤ ਸਮਾਜ ਦੀ ਸਿਰਜਣਾ ਕਰਨਗੇ। ਔਰ ਇਸ ਲਈ ਮੈਂ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਮੋਦੀਖਾਨੇ ਦਾ ਅਤੇ ਮੇਰੇ ਨਾਲ ਅੱਜ ਸਹਿਯੋਗ ਦੇਣ ਆਏ ਸਾਡੇ ਹੀਰੇ ਕਲੱਬ, ਲਾਇਨਸ ਕਲੱਬ ਤੇ ਕੋਟਕਪੂਰਾ ਵਿਸ਼ਵਾਸ ਕਲੱਬ ਦੇ ਸਾਥੀਆਂ ਦਾ, ਜਿਨ੍ਹਾਂ ਨੇ ਅੱਜ ਦੇ ਇਸ ਸਮਾਗਮ ਵਿੱਚ ਪਹੁੰਚ ਕੇ ਆਪਣੀ ਬਹੁਤ ਵਧੀਆ ਰੋਲ ਅਦਾ ਕੀਤਾ। ਬਹੁਤ ਬਹੁਤ ਧੰਨਵਾਦ।
ਕਰਨ ਪਹੁੰਚੇ ਹਾਂ। ਬਹੁਤ ਵੱਡਾ ਉਪਰਾਲਾ ਸ੍ਰੀ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦਾ, ਉਹਨਾਂ ਦੇ ਸੇਵਾਦਾਰਾਂ ਦਾ, ਬੱਚਿਆਂ ਨੂੰ ਨੈਤਿਕ ਸਿੱਖਿਆ ਦੇਣੀ, ਧਾਰਮਿਕ ਸਿੱਖਿਆ ਦੇਣੀ, ਅੱਜ ਕੱਲ੍ਹ ਦੇ ਸਮੇਂ ਦੇ ਹਾਣੀ ਬਣਾਉਣਾ, ਬਹੁਤ ਹੀ ਵਧਾਈ ਦੇ ਪਾਤਰ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੜੀ ਬੜੀ ਮਿਹਰਬਾਨੀ ਜੀ ਸ਼ਰਮਾ ਜੀ। ਉਪਰਾਲਾ ਸਟੱਡੀ ਸਰਕਲ ਦਾ, ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਨਾਲ ਮੋਦੀ ਖਾਨਾ। ਮੈਂ ਤਾਂ ਯਾਰ ਮਤਲਬ ਬੜੇ ਇਹਨਾਂ ਮਤਲਬ ਬੰਦਿਆਂ ਤੋਂ ਵਾਰੇ ਵਾਰੇ ਜਾਵਾਂ, ਜਿਹੜੇ ਇਹੋ ਜਿਹੇ ਮਤਲਬ ਪ੍ਰਬੰਧਕ ਹੈ, ਇਹੋ ਜਿਹੀਆਂ ਸੀਮਤੀਆਂ ਜਿਹੜੀਆਂ ਮਤਲਬ ਜਿਵੇਂ ਕਹਿੰਦੇ ਲੋਕਾਂ ਨੂੰ ਕੁਝ ਦਿੰਦੇ ਹੈ, ਲੋਕਾਂ ਨੂੰ ਨੈਤਿਕ ਸਿੱਖਿਆ ਦਿੰਦੇ ਹੈ, ਨੈਤਿਕ ਸਿੱਖਿਆ ਦੇ ਨਾਲ ਮਤਲਬ ਇੱਕ ਵਿਗਿਆਨਿਕ ਸਿੱਖਿਆ ਦਿੰਦੇ ਹੈ, ਧਰਮ ਦੀ ਸਿੱਖਿਆ ਦਿੰਦੇ ਹੈ, ਗੁਰੂ ਗੋਬਿੰਦ ਸਿੰਘ ਆਪਣੇ ਗ੍ਰੰਥ ਸਾਹਿਬ ਨਾਲ ਜੋੜਦੇ ਹੈ, ਸ਼ਬਦ ਨਾਲ ਜੋੜਦੇ ਹੈ, ਕੀਰਤਨ ਨਾਲ ਜੋੜਦੇ ਹੈ। ਅਤੇ ਮੈਂ ਤਾਂ ਇਹਨਾਂ ਤੋਂ ਮਤਲਬ ਜਿਵੇਂ ਕਹਿੰਦੇ ਕੁਰਬਾਨ ਜਾਵਾਂ ਜੀ। ਇਹੋ ਜਿਹੇ ਮਤਲਬ ਜਿਹੜੀਆਂ ਸਾਡੀਆਂ ਜਿਹੜੀਆਂ ਇੱਦਾਂ ਦੀਆਂ ਸੰਸਥਾਵਾਂ ਜਿਹੜੀਆਂ ਬਣੀਆਂ ਹੈਗੀਆਂ, ਜਿਹੜੇ ਮਤਲਬ ਇਹੋ ਜਿਹੇ ਪ੍ਰਬੰਧਕ ਹੈਗੇ ਆ, ਇਹਨਾਂ ਨੂੰ ਪਰਮਾਤਮਾ ਸ਼ਕਤੀ ਦੇਵੇ, ਤਾਕਤ ਦੇਵੇ, ਇੱਦਾਂ ਦੇ ਮਤਲਬ ਉਪਰਾਲੇ ਕਰਦੇ ਰਹਿਣ ਅਤੇ ਅਸੀਂ ਇਹਨਾਂ ਦੇ ਬੜੇ ਸ਼ੁਕਰਗੁਜ਼ਾਰ ਹਾਂ ਜੀ। ਬੜੀ ਮਿਹਰਬਾਨੀ।
ਦਾ ਬਹੁਤ ਹੀ ਸ਼ਲਾਘਾਯੋਗ ਹੈ ਤੇ ਜਿਸ ਦਾ ਅੱਜ ਰਿਫਰੈਸ਼ਮੈਂਟ ਸਾਡੇ ਬਹੁਤ ਹੀ ਸਤਿਕਾਰਯੋਗ ਦਲਜਿੰਦਰ ਸਿੰਘ ਸੰਧੂ ਜੀ ਨੇ ਕੀਤਾ, ਅਸੀਂ ਉਹਨਾਂ ਦੇ ਵੀ ਬੜੇ ਧੰਨਵਾਦੀ ਹਾਂ।
ਸੰਧੂ ਸਾਹਿਬ,
ਧੰਨਵਾਦ ਸਰ।
ਇਹ ਜਿਹੜਾ ਸਾਡਾ ਸਿਹਰਾ, ਜਿਹੜਾ ਉਪਰਾਲਾ ਜਿਹੜਾ ਸਾਡਾ ਸਿਹਰਾ ਜਾਂਦਾ ਹੈ, ਸਾਡੇ ਦਲਜਿੰਦਰ ਸਿੰਘ ਸੰਧੂ ਸਾਹਿਬ ਨੂੰ ਜਾਂਦਾ ਹੈਗਾ। ਇਹਨਾਂ ਦਾ ਦਿਲ ਦਰਿਆ ਸਮੁੰਦਰ, ਜਿੱਦਾਂ ਵੀ ਕਹਿ ਦਈਏ ਵੀ ਮਤਲਬ ਉਹਦਾ ਵੱਡਾ ਦਿਲ ਹੈ। ਅਸੀਂ ਇਹਨਾਂ ਦੇ ਜਿਹੜੇ ਸਮਝ ਲਓ ਜਿਵੇਂ ਕਹਿੰਦੇ ਦਰਿਆ ਸਮੁੰਦਰ ਦੇ ਵਿੱਚ ਆ ਆ ਕੇ ਅਸੀਂ ਵੀ ਮਤਲਬ ਜਿਵੇਂ ਕਹਿੰਦੇ ਕੋਈ ਸਮੁੰਦਰ ਦਾ ਪਾਣੀ ਪੀ ਲੈਂਦੇ ਹਾਂ, ਦਰਿਆ ਦਾ ਪਾਣੀ ਪੀ ਲੈਂਦੇ ਹਾਂ। ਇਹਨਾਂ ਦਾ ਬੜਾ ਸ਼ੁਕਰਗੁਜ਼ਾਰ ਹੈ ਵੀ ਇਹ ਸਮੇਂ ਸਮੇਂ ਨਾਲ, ਕੋਈ ਜ਼ਿਆਦਾ ਮਤਲਬ ਲੰਮਾ ਸਮਾਂ ਨਹੀਂ ਪਾਉਂਦੇ, ਕੋਈ 2-4 ਮਹੀਨੇ ਦੇ ਵਿੱਚ ਹੀ ਕੋਈ ਨਾ ਕੋਈ ਇੱਦਾਂ ਦੇ ਉਪਰਾਲੇ ਕਰਦੇ ਆ। ਅਤੇ ਇਹਨਾਂ ਦੇ ਉਪਰਾਲੇ ਨਾਲ ਵੀ ਅਸੀਂ ਜਿਵੇਂ ਕਹਿੰਦੇ ਮਤਲਬ ਆਪਾਂ ਪਰਮਾਤਮਾ ਦੀ ਕਿਰਪਾ ਮਤਲਬ ਹੋ ਜਾਂਦੀ ਹੈ ਅਤੇ ਅਸੀਂ ਇਹਨਾਂ ਨੂੰ ਇਹ ਕਹਿੰਦੇ ਵੀ ਇਹ ਉਪਰਾਲੇ ਕਰਦੇ ਰਹਿਣ, ਇਹਨਾਂ ਨੂੰ ਪਰਮਾਤਮਾ ਸ਼ਕਤੀ ਤਾਕਤ ਦਿੰਦਾ ਰਹੇ ਅਤੇ ਅਸੀਂ ਇਹਨਾਂ ਦੇ ਨਾਲ ਮਤਲਬ ਹਰ ਮਤਲਬ ਪਲ, ਹਰ ਮਤਲਬ ਸਮੇਂ, ਹਰ ਟਾਈਮ ਇਹਨਾਂ ਦੇ ਨਾਲ ਹੈ। ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਮਿਹਰਬਾਨੀ।